ਵਾਹਿਗੁਰੂ।
ਤੁਸੀਂ ਫੋਟੋ ਦੇ ਹਿਸਾਬ ਨਾਲ ਨਾ ਦੇਖੋ ਨਾ।
ਪੰਤਾਲੀ ਕਰ ਦੇ ਥੋੜਾ।
ਭਾਜੀ, ਯੈਲੋ ਜ਼ਿਆਦਾ ਹੋ ਜਾਣਾ।
ਨਹੀਂ, ਟੈਨਸ਼ਨ ਨਹੀਂ ਲੈਣੀ, ਮੈਂ ਕਹਿੰਦਾ। ਆਡੀਓ ਵੀ ਘੱਟ ਰੱਖ ਲਈ।
ਕਿਉਂਕਿ ਇਧਰੋਂ ਲਾਈਟ ਦੂਜੀ ਪੈ ਰਹੀ ਹੈ, ਉੱਪਰੋਂ ਥੱਲਿਓਂ ਪੈ ਰਹੀ ਹੈ।
Audio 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 audio
ਮੈਂ ਪੰਤਾਲੀ ਤੇ ਕਰਤੀ ਆ।
ਹੈ ਆਡੀਓ, ਹਾਂ, ਆਡੀਓ।
ਪੰਤਾਲੀ ਕਰਤਾ ਆ ਮੈਂ। ਗਰਮ ਕਿੰਨਾ ਹੋ ਗਿਆ ਸੈੱਟ?
ਸਕਰੀਨ ਖੋਲ ਕੇ ਰੱਖੀ।
ਪੰਦਰਾਂ ਤੇ ਆ।
ਬਸ ਠੀਕ ਹੈ, ਸਕਰੀਨ ਖੋਲ ਕੇ ਰੱਖੀ ਥੋੜੀ।
ਪੰਦਰਾਂ ਤੇ ਕਰਾਂ?
ਕਿੰਨੀ ਰੱਖਣੀ? ਦਸ ਦਸ ਤੇ ਕਰ ਦੇ।
ਦਸ ਤੇ।
ਸਕਰੀਨ ਖੋਲ ਲਾ ਥੋੜੀ ਜਿਹੀ।
ਇਹ ਤਾਂ ਖੋਲ ਦੇਣੀ ਆ।
ਹਵਾ ਆਉਂਦੀ ਰਹੂਗੀ ਨਾ, ਫਿਰ ਗਰਮ ਨਹੀਂ ਹੋਊਗਾ, ਕਿਉਂਕਿ ਇਹ ਦੂਜਾ ਹੈ ਨਾ ਕੈਮਰਾ।
ਇਹ ਤੇ ਲਾ ਦੇਵਾਂ ਫੇਰ?
ਹੋਰ ਹੋਰ ਹਜੇ ਇੱਦਾਂ ਲਾ ਦੇ, ਜ਼ਿਆਦਾ ਨਹੀਂ ਬਣਾਉਣੀ, ਦਸ ਕੁ ਮਿੰਟ ਦੀ ਬਣਾ ਕੇ ਫਿਰ ਆਪਾਂ ਬਾਹਰ ਖਾਣਾ ਪੀਣਾ।
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ
ਅੱਧਾ ਅੱਧਾ ਅੱਧਾ।
ਵਾਹਿਗੁਰੂ ਜੀ, ਵਾਹਿਗੁਰੂ।
ਮੈਂ ਕਰਦਾ ਲਾਈਵ।
ਟੇਪ ਲਾ ਦਿਓ ਇਹਨਾਂ ਕੋਲ ਲੈ ਕੇ।
ਆਪਣਾ ਲਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ।
ਬਸ ਬਹੁਤ ਆ। ਜ਼ਿਆਦਾ ਹੀ ਨਹੀਂ।
ਕਿੱਦਾਂ ਲੱਗਾ? ਓਕੇ ਆ।
ਲਾਈ ਨਹੀਂ।
ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਏਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰ ਕੋਈ। ਮਾਟੀ ਕਾ ਕਿਆ ਤੋਪੈ ਸੁਆਮੀ, ਮਾਨਸ ਕੀ ਗਤ ਏਹੀ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਜੀਓ। ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਇਸ ਦਰ ਮਿਲਦਾ, ਇਸ ਦਰ ਮਿਲਦਾ ਨਿਤਾਣਿਆਂ ਨੂੰ ਤਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ।
ਫਿਰ ਫਿਰ ਵੇਖਿਆ ਮੈਂ ਤੇਰੇ ਜਿਹਾ ਹੋਰ ਨਾ।
ਤੇਰਾ ਦਰ ਐਸਾ ਜਿੱਥੇ ਮੰਗਣੇ ਦੀ ਲੋੜ ਨਾ।
ਫਿਰ ਫਿਰ ਵੇਖਿਆ ਮੈਂ ਤੇਰੇ ਜਿਹਾ ਹੋਰ ਨਾ।
ਓ ਤੇਰਾ ਦਰ ਐਸਾ ਜਿੱਥੇ ਮੰਗਣੇ ਦੀ ਲੋੜ ਨਾ।
ਸਭਨਾਂ ਦੇ ਦਿਲ ਸਭਨਾਂ ਦੇ ਦਿਲ ਦੀ ਤੂੰ
ਦੀ, ਆਪ ਲੈਂਦਾ ਜਾਣ ਹੈ। ਤੇਰਾ ਦਰ ਦਾਤਿਆ
ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ।
ਸਾਰਿਆਂ ਨੇ ਪਾਣੇ ਆ, ਥੋੜੀ ਦੇਰ ਉੱਧਰ ਲਾਈ।
ਇੱਥੇ ਆ ਕੇ ਜਿਹੜਾ ਹੱਥ ਜੋੜੀ ਕੋਈ ਖੜਦਾ,
ਜਾਤਕਾਂ ਦੀ ਝੋਲੀ ਦਾਤਾ ਰਹਿਮਤਾਂ ਨਾ ਪਾਰੇ ਦਾ।
ਓਏ ਉੱਥੇ ਆ ਕੇ ਜਿਹੜਾ ਹੱਥ ਜੋੜੀ ਕੋਈ ਖੜਦਾ,
ਹੇ ਦਾਤਕਾਂ ਦੀ ਝੋਲੀ ਰਹਿਮਤਾਂ ਨਾ ਪਰੇ ਦਾ।
ਤਾਈਓ ਸੰਸਾਰ ਨਾਲੋਂ, ਤਾਈਓ ਸੰਸਾਰ ਨਾਲੋਂ ਉੱਚੀ ਤੇਰੀ ਸ਼ਾਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ, ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰੀ ਜੋਤ ਇਲਾਹੀ ਬਾਣੀ ਜੀਵਨ ਸਵਾਰਦੀ,
ਜ਼ਿੰਦਗੀ ਦੀ ਬਾਜੀ ਪਵੇ ਸਾਗਰਾਂ ਚੋਂ ਤਾਰਦੀ।
ਓ ਤੇਰੀ ਜੋਤ ਇਲਾਹੀ ਬਾਣੀ ਜੀਵਨ ਸਵਾਰਦੀ।
ਹੋ ਜ਼ਿੰਦਗੀ ਦੀ ਬਾਜੀ ਪਵੇ ਸਾਗਰਾਂ ਚੋਂ ਤਾਰਦੀ।
ਜ਼ਿੰਦਗੀ ਦਾ ਇੱਥੇ ਆ ਕੇ, ਜ਼ਿੰਦਗੀ ਦਾ ਇੱਥੇ ਆ ਕੇ ਮਿਲਦਾ ਗਿਆਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ, ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਸੱਜਾ ਹੈ ਤਖਤੀਆਂ ਤੇ ਵੱਡਾ ਦਰਬਾਰ ਹੈ,
ਫੌਜੀਆਂ ਨੂੰ ਇੱਥੇ ਆ ਕੇ ਮਿਲਦਾ ਪਿਆਰ ਹੈ।
ਓ ਸੱਜਾ ਹੈ ਤਖਤ ਤੇ ਵੱਡਾ ਦਰਬਾਰ ਹੈ।
ਹੋ ਬਾਜੀਆਂ ਨੂੰ ਇੱਥੇ ਆ ਕੇ ਮਿਲਦਾ ਪਿਆਰ ਹੈ।
ਸਾਥ ਹੁੰਦੇ ਤੋਹਫਿਆਂ, ਸਾਥ ਹੁੰਦੇ ਤੋਹਫਿਆਂ ਜੋ ਦਿਲੀ ਅਰਮਾਨ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਤੇਰਾ ਦਰ ਦਾਤਿਆ ਨਿਮਾਣਿਆਂ ਦਾ ਮਾਣ ਹੈ। ਹੋ
ਵਾਹਿਗੁਰੂ। ਦਸਾਂ ਪਾਤਸ਼ਾਹੀਆਂ ਦੀ ਜਾਗਤ ਜੋਤ, ਚਵਰ ਛਤਰ ਤਖਤ ਤੇ ਮਾਲਕ ਗਰੀਬ ਨਵਾਜ, ਜੁਗ ਹੋ ਜੁਗ ਟਲ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁਕੱਦਸ ਚਰਨਾਂ ਵਿੱਚ ਆਪਣੇ ਸੀਸ ਨੂੰ ਨਿਵਾਈਏ। ਗੁਰ ਫਤਿਹ ਦੀ ਸਾਂਝ ਪਵੇ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕ ਵਾਰ ਆਖਣ ਤੇ ਸਭ ਮਾਈ ਭਾਈ ਗੱਜ ਵੱਜ ਕੇ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਬਚਨ ਹੈ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਹਉਮੈ ਜਿਹੜਾ ਪੰਜ ਵਿਕਾਰਾਂ ਦੇ ਵਿੱਚੋਂ ਇੱਕ ਵਿਕਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿੰਨਾ ਚਿਰ ਬੰਦੇ ਦੇ ਮਨ ਦੇ ਵਿੱਚ ਹੰਕਾਰ ਰਹਿੰਦਾ, ਓਨਾ ਚਿਰ ਉਹ ਪਰਮਾਤਮਾ ਦੇ ਨੇੜੇ ਨਹੀਂ ਜਾ ਸਕਦਾ। ਤੇ ਜਦੋਂ ਪਰਮਾਤਮਾ ਦੇ ਨੇੜੇ ਚਲਿਆ ਜਾਂਦਾ, ਹੰਕਾਰ ਖੰਭ ਲਾ ਕੇ ਉੱਡ ਜਾਂਦਾ। ਇਹ ਦੁਨੀਆ ਦੀ ਅਟੱਲ ਸੱਚਾਈ ਹੈ। ਇਹਨਾਂ ਪੰਜਾਂ ਵਿਕਾਰਾਂ ਦੇ ਵਿੱਚੋਂ ਇੱਕ ਵਿਕਾਰ ਜਿਹੜਾ ਹੰਕਾਰ ਹੈ ਨਾ, ਉਹ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਵਾਹਿਗੁਰੂ ਦੇ ਸਿਮਰਨ ਦੇ ਨਾਲ ਹੀ ਆਪਣੇ ਮਨ ਚੋਂ ਉਡਾਰੀ ਮਾਰ ਜਾਂਦਾ। ਆਪਣੇ ਸਾਰਿਆਂ ਦੇ ਬਹੁਤ ਵੱਡੇ ਭਾਗ ਨੇ। ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੀ ਛੋਹ, ਗੁਰੂ ਨਾਨਕ ਦੀ ਸੰਗਤ ਦਾ ਸੁਭਾਗ ਪ੍ਰਾਪਤ ਹੋ ਰਿਹਾ। ਜਿੰਨਾ ਵੀ ਸਮਾਂ ਗੁਰੂ ਨਾਨਕ ਦੀ ਜੋਤ ਨੇ ਸਾਡੀ ਝੋਲੀ ਵਿੱਚ ਪਾਇਆ, ਆਪਾਂ ਆਪਣੇ ਵੱਡੇ ਵਡੇਰਾਂ ਦੇ ਕਰਨੀ ਨਾਮੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਤਕਰੀਬਨ ਇੱਕ ਇੱਕ ਘੰਟਾ ਆਪ ਸੰਗਤ ਦੇ ਜੋੜੇ ਝਾੜਨ ਦਾ ਸੁਭਾਗ ਸਾਨੂੰ ਮਿਲਿਆ। ਸਾਡੇ ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ, ਮਾਈਆਂ ਬੀਬੀਆਂ ਭੈਣਾਂ ਸਾਡੀਆਂ ਬੈਠੀਆਂ ਨੇ। ਆਪ ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਮਾੜੀ ਮੋਟੀ ਵੀ ਹਿਲਜੁਲ ਹੁੰਦੀ ਆ ਨਾ, ਆਪਾਂ ਇਹਨੂੰ ਇੱਕ ਘੰਟੇ ਵਾਸਤੇ ਥੋੜਾ ਜਿਹਾ ਤੋਂ ਸੰਕੋਚ ਕਰਨਾ ਆ। ਜਿਹੜੀ ਵੀ ਘੜੀਆਂ ਕੱਲਾ ਕੱਲਾ ਸਵਾਸ ਆਪਣਾ ਇਸ ਦੀਵਾਨ ਵਿੱਚ ਬਤੀਤ ਹੋਣਾ ਨਾ, ਜੇਕਰ ਕੋਈ ਲਾਹਾ ਨਾ ਲੈ ਕੇ ਗਏ ਫਿਰ ਇਹ ਸਮਾਂ ਆਪਣਾ ਵਿਅਰਥ ਚਲਿਆ ਜਾਣਾ। ਜਦੋਂ ਤੋਂ ਜਨਮ ਲਿਆ ਬੜਾ ਸਮਾਂ ਵਿਅਰਥ ਗਵਾ ਦਿੱਤਾ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਜਿੱਥੇ ਗੁਰਮੁਖ ਪਰਿਵਾਰ ਦੇ ਕੋਲੋਂ ਆਪਾਂ ਤਨ ਕਰਕੇ ਹਾਜ਼ਰੀ ਲਵਾਈ ਆ ਨਾ, ਆਪਣੀ ਮਨ ਕਰਕੇ ਹਾਜ਼ਰੀ ਗੁਰੂ ਨਾਨਕ ਦੇ ਘਰ ਪ੍ਰਵਾਨ ਚੜ ਜਾਵੇ। ਇੱਥੇ ਮਨ ਦੀਆਂ ਹਾਜ਼ਰੀਆਂ ਪ੍ਰਵਾਨ ਚੜ੍ਹਦੀਆਂ ਨੇ। ਆਪਾਂ ਸਾਖੀ ਸਾਰਿਆਂ ਨੇ ਸਰਵਣ ਕੀਤੀ ਹੈ। ਨਗਰ ਜਮਸ਼ੇਰ ਦੀ ਸੰਗਤ ਬੜੀ ਸੂਝਵਾਨ ਹੈ। ਆਪ ਜੀ ਦੇ ਨਗਰ ਦੇ ਢਾਡੀ ਸਿੰਘ ਹੋਏ ਨੇ, ਸਰੰਗੀ ਮਾਸਟਰ ਨੇ। ਆਪ ਅਕਸਰ ਹੀ ਢਾਡੀ ਜਥਿਆਂ ਨੂੰ ਬੜਾ ਮਾਣ ਬਖਸ਼ਦੇ ਆ, ਉਹਨਾਂ ਨੂੰ ਸਰਵਣ ਕਰਦੇ ਆ।
ਸੰਗਤ ਜਾਣਦੀ ਹੈ, ਬੜੀ ਸੂਝਵਾਨ ਹੈ ਵੀ ਆਪਾਂ ਸਾਖੀ ਸਾਰਿਆਂ ਨੇ ਸਰਵਣ ਕੀਤੀ ਦਸਵੇਂ ਪਾਤਸ਼ਾਹ ਦੀ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ। ਆ ਸਪੀਕਰ ਦੇ ਨਾਲ ਘਰੇ ਬੈਠਿਆਂ ਕਿਸੇ ਦੀ ਸੁਰਤ ਜੁੜ ਗਈ ਨਾ, ਉਹਦੀ ਹਾਜ਼ਰੀ ਲੱਗ ਜਾਣੀ ਆ ਤੇ ਆਪਣੀ ਸੁਰਤ ਘਰੇ ਕੰਮ ਧੰਦਿਆਂ ਲਡਾਰੀ ਮਾਰਦੀ ਤੇ ਆਪਾਂ ਗੈਰ ਹਾਜ਼ਰ ਹੋ ਜਾਣਾ। ਪਰ ਆਪਾਂ ਏਦਾਂ ਹੋਣ ਨਹੀਂ ਦੇਣਾ। ਆਪਣੇ ਮਨ ਬਿਰਤੀਆਂ ਨੂੰ ਇਕਾਗਰ ਕਰਨ ਵਾਸਤੇ ਜੇਕਰ ਨਹੀਂ ਇਕਾਗਰ ਹੁੰਦਾ, ਜਿਵੇਂ ਵਾਹਿਗੁਰੂ ਦੇ ਜਾਪ ਦਾ ਆਪਾਂ ਫਤਿਹ ਦੇ ਵਿੱਚ ਦੋ ਵਾਰ ਸਿਮਰਨ ਕੀਤਾ, ਆ ਦੀਵਾਨ ਨਹੀਂ, ਕੋਈ ਵੀ ਦੀਵਾਨ ਸਰਵਣ ਕਰਦੇ ਆ, ਕੋਈ ਕਥਾ ਚੱਲ ਰਹੀ ਹੈ, ਕੋਈ ਕੀਰਤਨ ਹੋ ਰਿਹਾ, ਢਾਡੀ ਵਾਰਾਂ ਗਾਈਆਂ ਜਾ ਰਹੀਆਂ, ਜਦੋਂ ਤੁਸੀਂ ਦੀਵਾਨ ਸਰਵਣ ਕਰਦੇ ਆ ਵਾਹਿਗੁਰੂ ਦੇ ਜਾਪ ਦਾ ਸਿਮਰਨ ਆਪਣੇ ਮਨ ਦੇ ਅੰਦਰ ਕਰੋ। ਥੋੜੇ ਸਮੇਂ ਵਾਸਤੇ ਜਦੋਂ ਹੱਲੇ ਅਭਿਆਸ ਨਹੀਂ, ਜਾਂ ਤੇ ਤੁਹਾਡੀ ਸੁਰਤ ਜਿਹੜੀ ਹੈ ਬੁਲਾਰੇ ਦੀ ਗੱਲ ਵੱਲੋਂ ਟੁੱਟੇਗੀ, ਸਿਮਰਨ ਕਰਦਿਆਂ ਤੁਹਾਨੂੰ ਉਹਦੀ ਗੱਲ ਜਿਹੜੀ ਹੈ ਸਮਝ ਨਹੀਂ ਆਉਣੀ, ਤੇ ਕਈ ਵਾਰ ਇਦਾਂ ਆਉਣਾ ਉਹਦੀ ਗੱਲ ਸਰਵਣ ਕਰਦਿਆਂ ਕਰਦਿਆਂ ਜਾਪ ਦੀ ਲੜੀ ਟੁੱਟ ਜਾਣੀ। ਪਰ ਹੌਲੀ ਹੌਲੀ ਜਦੋਂ ਅਭਿਆਸ ਬਣ ਗਿਆ, ਉਦੋਂ ਮਨ ਦੀ ਇਕਾਗਰਤਾ ਵੀ ਹੋਵੇਗੀ, ਵਾਹਿਗੁਰੂ ਦੇ ਜਾਪ ਦਾ ਸਿਮਰਨ ਵੀ ਨਿਰੰਤਰ ਚੱਲੇਗਾ, ਤੇ ਸਿਮਰਨ ਦੇ ਨਾਲ ਨਾਲ ਤੁਹਾਨੂੰ ਬੁਲਾਰੇ ਦੀ ਕੱਲੀ ਕੱਲੀ ਗੱਲ ਜਿਹੜੀ ਉਹ ਵੀ ਤੁਹਾਡੇ ਜ਼ਿਹਨ ਵਿੱਚ ਪਹੁੰਚ ਜਾਵੇਗੀ। ਗੁਰਮੁਖ ਪਰਿਵਾਰ ਸਵਰਗਵਾਸੀ ਸਰਦਾਰ ਮੋਹਨ ਸਿੰਘ ਜੀ, ਤਿੰਨਾਂ ਦੀ ਸੁਪਤਨੀ ਬੀਬੀ ਜੋਗਿੰਦਰ ਕੌਰ, ਤਿੰਨਾਂ ਦੇ ਸੁਪੁੱਤਰ ਸਰਦਾਰ ਜਤਿੰਦਰਪਾਲ ਸਿੰਘ ਜੀ, ਸੁਪਤਨੀ ਬੀਬੀ ਰਾਜਦੀਪ ਕੌਰ, ਤਿੰਨਾਂ ਦੀ ਧੀ ਲਵਪ੍ਰੀਤ ਕੌਰ ਦੇ ਆਨੰਦ ਕਾਰਜਾਂ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਸਮੁੱਚੇ ਸਿੱਖ ਪਰਿਵਾਰ ਨੇ ਗੁਰੂ ਸਾਹਿਬ ਦੇ ਤੇ ਗੁਰੂ ਕੀਆਂ ਸੰਗਤਾਂ ਦੇ ਚਰਨ ਪਰਸੇ। ਪਰਿਵਾਰ ਵੱਲੋਂ ਭੈਣ ਲਵਪ੍ਰੀਤ ਕੌਰ ਦੇ ਤਾਇਆ ਜੀ ਸਵਰਗਵਾਸੀ ਸਰਦਾਰ ਸੁਖਵਿੰਦਰ ਸਿੰਘ, ਤਾਈ ਰਣਜੀਤ ਕੌਰ, ਭਰਾ ਹਰਪ੍ਰੀਤ ਸਿੰਘ, ਭਾਬੀ ਪ੍ਰਿਯੰਕਾ ਕੌਰ, ਭਰਾ ਸੰਦੀਪ ਸਿੰਘ, ਭਾਬੀ ਕੋਮਲਪ੍ਰੀਤ ਕੌਰ, ਭੈਣ ਗਗਨਦੀਪ ਕੌਰ, ਜੀਜਾ ਅਮਨਪ੍ਰੀਤ ਸਿੰਘ ਸੋਹਲ ਸਾਹਿਬ ਯੂ ਐਸ ਏ ਵਾਲੇ, ਤਿੰਨਾਂ ਦਾ ਸੁਪੁੱਤਰ ਸਰਦਾਰ ਤੇਗ ਸਿੰਘ ਸੋਹਲ, ਸਮੁੱਚਾ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਜਿੰਨੇ ਵੀ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ, ਸਾਰਿਆਂ ਨੂੰ ਪਰਿਵਾਰ ਵੱਲੋਂ ਜੀਓ।